ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਪਰਲੀ ਮੋਟਰ ਤੇ ਆਪਣਾ ਪਿੰਡ ਨਿਬੜ ਗਿਆ ਸੀ ਕੰਮ ਜੀਰੀ ਦਾ, ਤੇ ਰਾਤ ਮੀਂਹ ਪੈ ਗਿਆ ਸੋਹਣਾ, ਤੇ ਤਕਰੀਬਨ ਤਿੰਨ ਕੁ ਵਜੇ ਮੀਂਹ ਪੈਣ ਲੱਗ ਗਿਆ ਸੀ, ਕਾਫੀ ਮੀਂਹ ਪੈ ਗਿਆ ਤੇ ਜੀਰੀਆਂ ਨੂੰ ਵੀ ਨੁਕਸਾਨ ਆ। ਜੀਰੀਆਂ ਜਿਹੜੀਆਂ ਤਾਜ਼ੀਆਂ ਲੱਗੀਆਂ ਨੇ, ਮੰਨ ਕੇ ਚਲੋ ਵੱਟਾਂ ਦੇ ਉੱਤੇ ਨੂੰ ਪਾਣੀ ਟਪਾਤਾ, ਤੇ ਹਜੇ ਵੀ ਆ ਬੱਦਲ ਜਿਹਾ ਖੜਾ ਏ ਤੇ ਬੱਦਲਬਾਈ ਹੈਗੀ ਆ। ਇਹ ਆਪਣਾ ਉਰੇ ਮੱਕੀ ਵੱਢੀ ਦੀ ਤੇ ਖਾਲੀਆਂ 'ਚ ਖੜਾ ਦੀ ਪਾਣੀ, ਆਪਾਂ ਇੱਕਣੇ ਦੱਬਤਾ ਸਾਰਾ ਕੁਝ ਵਿੱਚੇ ਤੇ ਬੈੜ ਲਾ ਲਏ ਦੀ ਟਰੈਕਟਰ ਨੂੰ। ਬਾਕੀ ਇੱਧਰਲਾ ਖੇਤ ਹਲੇ ਸਾਰਾ ਹੀ ਪਿਆ, ਹਲੇ ਉੱਪਰਲੇ ਪਾਸੇ ਉਹ ਮੱਕੀ ਖੜੀ ਆ ਤੇ ਇੱਧਰੋਂ ਵੀ ਵੱਢੀ ਗਈ, ਤੇ ਹੁਣ ਕਰਦੇ ਆ ਤਿਆਰ ਨਾਲ ਹੁੰਦੇ। ਬਾਕੀ ਚੱਲੀ ਜਾਂਦਾ ਕੰਮਕਾਰ, ਜੂ ਵੀ ਲੱਗਿਆ ਹੋਇਆ ਕਰਨ ਕੱਦੂ। ਸਕੂਲੋਂ ਨੇ ਛੁੱਟੀਆਂ, ਘਰੇ ਜੀ ਨਹੀਂ ਲੱਗਦਾ ਇਹਨਾਂ ਦਾ। ਟਰੈਕਟਰ ਦਾ ਹਲੇ ਚਾਅ ਆ ਇਹਨਾਂ ਨੂੰ, ਉਹਦੇ ਕਰਕੇ ਕਹਿੰਦਾ ਟਰੈਕਟਰ ਮੈਂ ਚਲਾਉਣਾ, ਮੈਂ ਤੂੰ ਚਲਾ ਲਾ। ਮੈਂ ਕਿਹਾ ਜਦ ਚਲਾਉਣ ਦਾ ਟਾਈਮ ਆ ਗਿਆ ਫਿਰ ਤੁਹਾਤੋਂ ਚੱਲਣਾ ਨਹੀਂ ਹੈਗਾ, ਫਿਰ ਤੁਹਾਨੂੰ ਇਹੀ ਲੱਗਣਾ ਵੀ ਟਰੈਕਟਰ ਵੀ ਟਰੈਕਟਰ ਸਾਨੂੰ ਥਕਾ ਦਿੰਦਾ। ਹਲੇ ਚਾਅ ਆ ਤਾਂ ਵਧੀਆ ਲੱਗਦਾ ਟਰੈਕਟਰ, ਨਹੀਂ ਤਾਂ ਫਿਰ ਟਰੈਕਟਰ ਤੇ ਛੇਤੀ ਬਹਿੰਦਾ ਨਹੀਂ ਕੋਈ। ਚੱਲ ਇਹ ਜੂਵੀ ਐ। ਬਾਕੀ ਮੋਟਰ ਦੀ ਸਾਫ਼ ਸਫਾਈ ਕਰੀ ਆ, ਦਰਖਤ ਦਰੁਖਤ ਛਾਂਗੇ ਨੇ ਹੇਠੋਂ, ਟਰਾਂਸਫਾਰਮ ਦੇ ਨਾਲ ਤਾਰਾਂ ਲੱਗੀਆਂ ਪਈਆਂ, ਆਪਣੇ ਟਾਹਣੀਆਂ ਲੱਗੀਆਂ ਪਈਆਂ ਸੀ, ਉਹ ਸੈੱਟ ਕਰੀਆਂ ਨੇ। ਬਾਕੀ ਮੁਲਾਜ਼ਮ ਖਾਲ ਮਾਂਜਣ ਲੱਗੇ ਸੀ, ਉਹ ਮੰਜਾਇਆ ਏ। ਤੇ ਹੁਣ ਆਪਾਂ ਵੱਟਾਂ ਰੱਖ ਲਈਆਂ ਇਹਦੀਆਂ, ਉਹੀ ਮੰਨ ਕੇ ਚੱਲੋ ਜਿਹੜੀਆਂ ਖਾਲੀਆਂ ਪਾਈਆਂ ਹੋਈਆਂ ਸੀ ਮੱਕੀ 'ਚ, ਉਹੀ ਵੱਟਾਂ ਰੱਖ ਲਈਆਂ। ਤਿੰਨ ਕਿੱਲਿਆਂ ਦੇ ਦੋ ਕਿਆਰੇ ਕਰ ਦਾਂਗੇ। ਇੱਕ ਤਾਂ ਮੀਂਹ ਨਹੀਂ ਕੁਛ ਕਰਨ ਦਿੰਦਾ, ਮੀਂਹ ਦਾ ਫਾਇਦਾ ਵੀ ਆ ਤੇ ਨੁਕਸਾਨ ਵੀ ਆ। ਨੁਕਸਾਨ ਤਾਂ ਏ, ਇੱਕ ਤਾਂ ਮੱਕੀਆਂ ਨਹੀਂ ਵੱਢ ਹੁੰਦੀਆਂ, ਫੋਰ ਬਾਈ ਫੋਰ ਮਸ਼ੀਨ ਵੀ ਨਹੀਂ ਵੱਢਦੀ ਮੱਕੀ, ਇੰਨਾ ਜ਼ਿਆਦਾ ਗਿੱਲਾ ਹੇਠੋਂ। ਤੇ ਜੇ ਚੈਨ ਵਾਲੀ ਮਸ਼ੀਨ ਤੋਂ ਵਢਾਉਂਦੇ ਆ, ਉਹਦੀ ਵਢਾਈ ਦਸ ਹਜ਼ਾਰ ਰੁਪਈਆ ਏ, ਮੰਨ ਕੇ ਜੋ ਦੂਈ ਮਸ਼ੀਨ ਨਾਲੋਂ ਪੰਜ ਹਜ਼ਾਰ ਰੁਪਈਆ ਵੱਧ ਗਿਆ। ਤੇ ਇਸੇ ਕਰਕੇ ਹੁਣ ਆਪਾਂ ਸਾਰੀ ਮੱਕੀ ਗਾਹੀਂ ਅਗਲੇ ਮਹੀਨੇ ਵੱਢਾਂਗੇ ਜੁਲਾਈ 'ਚ, ਨਾਲੇ ਇੱਧਰੋਂ ਕੱਦੂ ਦਾ ਕੰਮ ਨਿਬੜ ਜੂ ਸਾਰਾ। ਤੇ ਜੀਰੀ ਨੂੰ ਵੀ ਕਾਫੀ ਨੁਕਸਾਨ ਹੋਇਆ ਮੀਂਹ ਦਾ, ਸਾਰੀ ਡੁੱਬ ਗਈ। ਹੁਣ ਡੱਕੇ ਲਵਾਉਣੇ ਪੈਣਗੇ ਤੇ ਕੱਲ੍ਹ ਹਲੇ ਦਵਾਈ ਪਾਈ ਤੀ ਤੇ ਨਾਲੇ ਦਵਾਈ ਵਾਲਾ ਪਾਣੀ ਸਾਰਾ ਨਿਕਲ ਗਿਆ ਮੀਂਹ ਕਾਰਨ। ਬਾਕੀ ਚਲੋ ਜੋ ਪਰਮਾਤਮਾ ਨੇ ਕਰਨਾ ਵਧੀਆ ਹੀ ਕਰਦਾ, ਉਹਨੂੰ ਸਾਰਿਆਂ ਦੀ ਫਿਕਰ ਆ।
ਬਾਕੀ ਆਹ ਦੇਖੋ, ਆਪਾਂ ਇਦਾਂ ਦੈੜ ਰਹੇ ਹਾਂ ਇਹਨਾਂ ਨੂੰ, ਜਿਵੇਂ ਹੁਣ ਆਹ ਟਰੈਕਟਰ ਵਗ ਗਿਆ, ਜਿੱਥੇ ਟਰੈਕਟਰ ਦਾ ਟਾਇਰ ਗਿਆ ਉਦੋਂ ਉਰਲੇ ਪਾਸੇ ਟਰੈਕਟਰ ਦਾ ਟਾਇਰ ਫੇਰ ਫੇਰ ਦੇਣਾ। ਮੰਨ ਕੇ ਟਾਇਰ ਨਾਲ ਟਾਇਰ ਫੇਰੀ ਜਾਂਦੇ ਆ, ਟਾਇਰ ਨਾਲ ਟਾਇਰ ਫੇਰੀ ਜਾਂਦੇ ਆ, ਐਨ ਪੂਰਾ ਸਾਰਾ ਜਾੜੇ ਜੂੜੇ ਐਨ ਪੂਰੇ ਦੱਬੇ ਜਾਂਦੇ ਨੇ। ਆਹ ਦੇਖੋ ਇੱਧਰਲਾ ਖੇਤ, ਗੱਲ ਬਣ ਗਈ। ਕੇਰਾਂ ਇਹਨੂੰ ਕੇਰਾਂ ਜਾਂ ਦੋ ਗੇਲ ਇੱਕਣੇ ਇੰਨੇ ਕੇ ਪਾਣੀ 'ਚ ਹੈਰੋਂ ਨਾਲ ਵੱਢ ਦੇਣਾ ਆਪਾਂ, ਐਨ ਟੋਕਾ ਜਿਹਾ ਹੋ ਜਾਊਗਾ ਟਾਂਡਿਆਂ ਦਾ। ਬਾਕੀ ਜੂਬੀ ਲੱਗਿਆ ਹੋਇਆ ਤੇ ਆਹ ਕਿਆਰਾ ਵੀ ਦੈੜ ਕੇ ਫਿਰ ਇੱਧਰ ਦੇਖਦੇ ਆ, ਜਾਂ ਫਿਰ ਇੱਧਰਲਾ ਤਿਆਰ ਕਰ ਲਾਂਗੇ, ਇੱਧਰ ਫੇਰ ਦੱਬ ਦਾਂਗੇ ਜਾੜੇ। ਬਾਕੀ ਆ ਗਈ ਚਾਹ, ਮੈਨੂੰ ਲੱਗਦਾ ਪਾਣੀ ਯਾਰ ਚਾਹ ਪੀਨੇ ਆ। ਲਓ ਜੀ ਦੇਖੋ, ਬਣਾਤੀ ਲੇਲੀ ਪੂਰੀ, ਦੀਂਦੇ ਨੇ ਭੋਰਾ ਵੀ ਜਾੜੇ, ਕੇਰਾਂ ਨਾਲੇ ਹੈਰੋਂ ਨਾਲ ਵਾਹੀ ਆ ਹਜੇ। ਹੁਣ ਥੋੜਾ ਜਿਹਾ ਹਲਕਾ ਜਿਹਾ ਪਾਣੀ ਪਾ ਕੇ ਫੇਰ ਮਿੱਧਾਂਗੇ ਇਹਨੂੰ, ਇਹਦੀ ਲੇਲੀ ਜੀ ਬਣ ਜਵੇ। ਫਿਰ ਐਨ ਚੰਗੀ ਤਰ੍ਹਾਂ ਭਰ ਕੇ ਇਹਨੂੰ ਦੋ ਤਿੰਨ ਦਿਨ ਆਪਾਂ ਗੇੜਨਾ ਨਹੀਂ, ਫੇਰ ਇਹਨੇ ਜਮਾਂ ਹੀ ਗਲ ਜਾਣਾ, ਫੇਰ ਕਰਾਂਗੇ ਤਿਆਰ। ਤੇ ਤੱਪੜ ਵਾਹਣ 'ਚ ਟਰੈਕਟਰ ਵੀ ਬਹੁਤ ਜ਼ਿਆਦਾ ਔਖਾ ਰਹਿੰਦਾ ਏ, ਜਿਹੜਾ ਮਾੜਾ ਮੋਟਾ ਦੀਂਦਾ ਏ ਸਾਰਾ ਮਿੱਟੀ ਦੇ ਵਿੱਚ ਦੱਬਿਆ ਜਾਣਾ, ਤੇ ਨਾਲੇ ਤਾਂ ਜੀਰੀ ਨੂੰ ਲੱਗੂਗਾ, ਜਿਹੜੀ ਇਹਦੀ ਰਹਿੰਦ ਖੂੰਹਦ ਰਹਿੰਦ ਖੂੰਹਦ ਤੋਂ ਜਿਹੜਾ ਖਾਦ ਬਣੂਗੀ ਤੇ ਨਾਲੇ ਜੀਰੀ ਨੂੰ ਲੱਗੂਗੀ, ਤੇ ਬਹੁਤ ਵਧੀਆ ਕੱਦੂ ਹੋਊਗਾ ਇਦਾਂ। ਤੁਹਾਨੂੰ ਪਹਿਲਾਂ ਦਿਖਾਇਆ ਹੀ ਆ, ਪਹਿਲਾਂ ਟਾਇਰਾਂ ਨਾਲ ਮਿੱਧਿਆ ਤੇ ਉਸ ਤੋਂ ਬਾਅਦ ਹੁਣ ਸਿੰਗਲ ਵਾਰ ਹੈਰੋ ਮਾਰਤੀ। ਹੁਣ ਇਸ ਤੋਂ ਬਾਅਦ ਇਹਨੂੰ ਪਾਣੀ ਪਾ ਕੇ ਫੇਰ ਮਿੱਧਾਂਗੇ ਇੱਕ ਇੱਕ ਦੋ ਵਾਰ, ਫੇਰ ਇਹਨੂੰ ਛੱਡ ਦੇਣਾ ਆਪਾਂ ਦੋ ਤਿੰਨ ਦਿਨ ਲਈ, ਉਸ ਤੋਂ ਬਾਅਦ ਤਿਆਰ ਕਰਾਂਗੇ। ਉਰੇ ਟਰੈਕਟਰ ਕੰਮ ਕਰਦਾ ਫੋਰ ਬਾਈ ਫੋਰ ਏ, ਟੂ ਵੀਲ ਟਰੈਕਟਰ ਉਰੇ ਕੁਛ ਨਹੀਂ ਕਰਦਾ ਹੈਗਾ ਤੱਪੜ ਵਾਹਣ 'ਚ। ਇਹ ਵੀ ਟਰੈਕਟਰ ਮਸਾਂ ਤੁਰਦੇ ਨੇ ਫੋਰ ਵੀਲ ਕਰਕੇ ਵੀ, ਤੇ ਨਾਲੇ ਬੈੜ ਲੱਗੇ ਹੋਏ ਨੇ, ਤਾਂ ਵੀ ਟਰੈਕਟਰ ਦੀ ਜਾਨ ਨਿਕਲੀ ਪਈ ਆ। ਨਾਲੇ ਹੈਰੋਂ ਦੇਖ ਲਓ ਕਿੰਨੀ ਕੁ ਲੱਗੀ ਹੋਈ ਆ, ਮਾੜੀ ਮਾੜੀ ਹੈਰੋਂ ਲਾਉਂਦੇ ਆ ਬਸ, ਜਿਹੜੇ ਬਈ ਜਾੜੇ ਦੱਬੇ ਜਾਣ ਦਾ ਜਾਂ ਵੀ ਵੱਢੇ ਜਾਣ। ਤੇ ਹੁਣ ਕੱਢਦੇ ਆ ਆਪਾਂ ਟਰੈਕਟਰ ਬਾਹਰ, ਹੁਣ ਪਾਣੀ ਪਾ ਕੇ ਫੇਰ ਇਹਨੂੰ ਉਹ ਕਰਾਂਗੇ, ਲਾਈਟ ਆ ਜਾਵੇ, ਫੈਲਟ ਪਿਆ ਹੋਇਆ। ਤੇ ਹੁਣ ਚੱਲਦੇ ਆ ਮੋਟਰ ਤੇ।
ਕਾ ਪੱਖੀ ਨੂੰ ਪਤਾ ਨਹੀਂ ਕੀ ਹੋ ਗਿਆ, ਦੇਖਦੇ ਆ। ਮੈਨੂੰ ਤਾਂ ਲੱਗਦਾ ਵੀ ਇਹ ਸੜ ਸੁੜ ਗਈ। ਟਰੈਕਟਰ ਬਾਹਰ ਖੜਾ ਹੁੰਦਾ ਏ ਤੇ ਮੀਂਹ ਮੂੰਹ ਪੈ ਗਿਆ ਇਹ ਚ। ਪਹਿਲਾਂ ਤਾਂ ਚੱਲਦੀ ਸੀ ਚੰਗੀ ਭਲੀ। ਮੋਟਰ ਤੇ ਲੈ ਆ ਕੇ ਦੇਖਦੇ ਆ ਕੀ ਚੱਕਰ ਪਿਆ। ਬਾਕੀ ਆਪਣੇ ਇੱਧਰ ਵੀ ਪਨੀਰੀ ਬੀਜੀ ਆ, ਦੇਖੋ ਹੈਗੀਆਂ ਨੇ ਛੇ ਕਿਆਰੀਆਂ ਤੇ ਹਲੇ ਤਿਆਰ ਹੁੰਦੀ ਆ, ਫਿਰ ਪੱਕੜ ਨਹੀਂ ਹੋਊਗੀ, ਪੱਕੜ ਨਹੀਂ ਹੋਊਗੀ ਵੀ ਪਨੀਰੀ, ਫਿਰ ਉਹ ਹਿਸਾਬ ਨਾਲ ਬੀਜੀ ਹੋਈ ਆ ਆਪਣੀ। ਬਾਕੀ ਮੋਟਰ ਤੇ ਚੱਲਦਾ ਦੀ ਕੰਮ ਆ, ਵੱਢਦੇ ਦੀ ਡੇਕਾਂ ਡੂਕਾਂ ਹੀ ਆ, ਟਰਾਂਸਫਾਰਮ ਦੇ ਵਿੱਚ ਫਸੀਆਂ ਪਈਆਂ ਸੀ, ਇਹ ਛਾਂਗੀਆਂ ਨੇ ਹੇਠੋਂ ਹੇਠੋਂ। ਤੇ ਨਾਲੇ ਇਹਨਾਂ ਨੂੰ ਚੱਕ ਕੇ ਉਧਰ ਖੂਹ ਆ, ਖੂਹ ਦੇ ਉੱਪਰ ਰੱਖ ਦਿੰਦੇ ਆ। ਤੇ ਨਾਲੇ ਆਹ ਦੇਖੀਏ ਇਹਨੂੰ ਕੀ ਸਮੱਸਿਆ ਹੋ ਗਈ। ਉੱਪਰ ਕਰਦੀ ਆ ਸਾਈਡ ਤੇ ਇਹਨੂੰ ਗੱਭਰੂ ਉਹ। ਨਾਲੇ ਤੇਲ ਪਾਉਣਾ ਟਰੈਕਟਰ 'ਚ ਪਾਈਏ, ਜਮਾਂ ਹੀ ਲਵੇ ਲੱਗ ਗਈ ਸੂਈ। ਪੱਖੀ ਦੇਖਦੇ ਆ ਇਹਨੂੰ ਕੀ ਚੱਕਰ ਪਿਆ ਕੀ ਨਹੀਂ, ਚਲਦੀ ਚਲਦੀ ਉਹ ਖੜ ਗਈ। ਦਿਖਾਉਣੇ ਆਪਾਂ ਹੁਣ। ਔਰ ਇਹ ਜੀ ਪਾਣੀ ਪੈ ਗਿਆ ਇਹਦੇ ਆਹ ਚੀਜ਼ 'ਚ, ਜੈਸੇ ਇੱਧਰੋਂ ਟੇਢੀ ਬਾਛੜ ਪਈ ਨਾ, ਇਹਦੇ ਵਿੱਚ ਪਾਣੀ ਪੈ ਗਿਆ, ਮੈਨੂੰ ਲੱਗਦਾ ਸੜ ਗਈ ਇਹ। ਚਲੋ ਹੋਰ ਕੀ ਆ, ਫਿਰ ਨਵੀਂ ਲਾ ਲਾਂਗੇ ਇੱਕ ਹੋਰ। ਨਾਲੇ ਹੁਣ ਆਪਾਂ ਲਾਵਾਂਗੇ ਪੱਖੀ ਇੱਧਰਲੇ ਪਾਸੇ, ਔਰ ਇਹ ਨਟ ਨੇ ਇੱਥੇ ਲਾਵਾਂਗੇ, ਫਿਰ ਵਧੀਆ ਹਵਾ ਮਾਰਦਾ। ਔਰ ਉਹਦਾ ਗਰਮ ਹਵਾ ਮਾਰੀ ਜਾਂਦਾ। ਸਲਾਂਸਰ ਦੀ ਜਿਹੜੀ ਲਾਟ ਪੈਂਦੀ ਆ ਮਾੜੀ ਮੋਟੀ, ਪੱਖੀ ਖਿੱਚ ਕੇ ਮੂੰਹ ਤੇ ਮਾਰਦੇ ਆ ਗਰਮ ਹਵਾ। ਤੇ ਨਾਲੇ ਸੁੱਚ ਲਾਉਨੇ ਆ। ਬਸ ਆ ਟੈਂਪਰੇਰੀ ਜਿਹੀ ਕਰਿਆ ਦੀ ਆਪਣਾ ਕੰਮ। ਦੇਖਦੇ ਆ, ਖੋਲਦੇ ਆ ਬਾਕੀ, ਨਾਲੇ ਆ ਚੱਕਦੇ ਆ ਡੇਕਾਂ ਡੂਕਾਂ ਹੀ ਆ ਜਾਂ ਛਾਂਗੀਆਂ ਹੋਈਆਂ ਨੇ। ਤੇ ਇੱਕ ਆਪਾਂ ਪੱਟਣਾ ਪਪੂਲਰ, ਪਪੂਲਰ ਆ ਗਿਆ ਸੌਰੀ, ਆਹ ਬਾਂਸ, ਇਹ ਬੋਰ ਦੇ ਜਮਾ ਹੀ ਲਵੇ ਨੇ। ਇਹ ਵੱਢ ਕੇ ਸਾਰੇ ਅੱਗ ਲਾ ਦਾਂਗੇ ਉਰੇ, ਸਾਫ਼ ਹੋ ਜਾਣਗੇ ਜਿਹੜੇ ਪੱਤੇ ਪੁੱਤੇ ਪਏ ਨੇ। ਤੇ ਪਹਿਲਾਂ ਸਲਾਹ ਦੀ ਆਪਣੀ ਵੀ ਪਟਾ ਦਨੇ ਇਹਨਾਂ ਨੂੰ, ਜੇਸੀਬੀ ਨਾਲ ਜੜਾਂ ਕਢਾ ਦਨੇ ਆ ਇਹਨਾਂ ਦੀਆਂ। ਫਿਰ ਹੁਣ ਐ ਨਹੀਂ ਪਤਾ ਵੀ ਜੇ ਜੇਸੀਬੀ ਨੇ ਪੱਟਿਆ ਕਿਤੇ ਬੋਰ ਦੇ ਨਾਲ ਨਾ ਜੜਾਂ ਹੋਣ, ਤੇ ਉਹਦੇ ਕਾਰਨ ਫਿਰ ਬੋਰ ਵੀ ਪਾੜ ਸਕਦਾ ਏ, ਕਿਤੇ ਹੋਰ ਇਹ ਨਵਾਂ ਕੰਮ ਛੇੜ ਲਈਏ, ਤੇ ਨਹੀਂ ਫਿਰ ਬੋਰ ਨਵਾਂ ਕਰਾਉਣ ਨੂੰ ਹੋ ਜਾਣਾ। ਹਜੇ ਆਪਾਂ ਇਹਨੂੰ ਵੱਢ ਦੇਣਾ, ਵੱਢ ਕੇ ਅੱਗ ਲਾ ਕੇ ਸਾਫ਼ ਕਰ ਦੇਣਾ ਸਾਰਾ, ਮੋਟਰ ਸਾਰੀ ਸਾਫ਼ ਕਰਦੇ ਆ।
ਤੇ ਪੀ ਲਈਏ ਪਾਣੀ, ਪਾਣੀ ਪੀ ਕੇ ਦੇਖਦੇ ਆ ਕੰਮਕਾਰ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਨਹੀਂ ਕਰਿਆ। ਹੁਣ ਰੋਜ਼ ਆਪਾਂ ਵੀਡੀਓ ਬਲੌਗ ਬਣਾਇਆ ਕਰਾਂਗੇ ਖੇਤੀਬਾੜੀ ਵਾਲੇ, ਤੇ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ ਹਰੇਕ ਗੱਲਬਾਤ। ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਚੱਲ ਪਈ, ਇਹਦੀ ਤਾਰ ਹਿੱਲੀ ਹੋਈ ਤੀ ਉਰੋਂ, ਤੇ ਇੱਥੋਂ ਲਾਈਆਂ ਹੋਈਆਂ ਨੇ ਨਾ ਤਾਰਾਂ ਇਹਨੂੰ, ਇਹ ਤਸੱਲੀ ਨਾਲ ਲਾਉਨੇ ਆ। ਇਹ ਟੈਂਪਰੇਲੀਆਂ ਹੀ ਲਾਈਆਂ ਹੋਈਆਂ ਨੇ, ਚੱਲਦੀ ਆ। ਦੇਖੋ, ਦਿਖਾਉਣੇ ਆਪਾਂ ਤੁਹਾਨੂੰ ਚਲਾ ਕੇ। ਆਹ ਟੈਂਪਰੇਲੀ ਜੋੜ ਜਾਈ ਆ, ਚੱਲ ਪਈ, ਮਾਰਦੀ ਹਵਾ ਮਾਰੋ ਮਾਰ।